ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਜਿਨ ਹਰ ਹਿਰਦੈ ਨਾਮ ਨ ਵਸਿਓ, ਤਿਨ ਮਾਤ ਕੀਜੈ ਹਰ ਬਾਂਝਾ। ਤਿਨ ਸੁੰਞੀ ਦੇਹ ਫਿਰੈ ਬਿਨ ਨਾਵੈ, ਓਏ ਖਪ ਖਪ ਮੁਏ ਕਰੰਜਾ। ਚਵਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ ਗੁਰਤਾ ਗੱਦੀ ਉੱਪਰ ਸੁਭਾਇਮਾਨ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਪੂਰੇ ਸਤਿਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿਨਾਂ ਦੀ ਹਜ਼ੂਰੀ ਦੇ ਵਿੱਚ ਹਾਜ਼ਰੀਨ ਸੁਭਾਇਮਾਨ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਾਰੀਆਂ ਵਿਚਾਰਾਂ ਤੋਂ ਪਹਿਲਾਂ ਸਤਿਗੁਰੂ ਨੂੰ ਸੀਸ ਝੁਕਾ ਕੇ ਪਿਆਰ ਅਦਬ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਤਿਗੁਰੂ ਜੀ ਦੀ ਮਹਾਨ ਕਿਰਪਾ ਹੋਈ ਹੈ ਅੰਮ੍ਰਿਤ ਵੇਲੇ ਗੁਰੂ ਗੋਦੀ ਦਾ ਨਿੱਘ ਮਾਣਨ ਦਾ, ਸਤਿਗੁਰੂ ਦੇ ਪਾਵਨ ਪਵਿੱਤਰ ਦਰਸ਼ਨ ਦਿਦਾਰੇ ਕਰਨ ਦਾ ਵਡਭਾਗੀ ਸਮਾਂ ਪ੍ਰਾਪਤ ਹੋਇਆ ਹੈ। ਸਤਿਗੁਰੂ ਨੇ ਆਇਆ ਉਹਨਾਂ ਦਾ ਹੀ ਪ੍ਰਵਾਨ ਕੀਤਾ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਇਸ ਸੰਸਾਰ ਤੇ ਆ ਕੇ ਨਾਮ ਜਪਿਆ, ਉਹ ਆਪ ਤਾਂ ਤਰੇ ਹੀ ਤਰੇ, ਉਹਨਾਂ ਦੀ ਕੁੱਲ ਵੀ ਤਰ ਗਈ, ਉਹਨਾਂ ਦਾ ਪਰਿਵਾਰ ਵੀ ਤਰ ਗਿਆ, ਉਹਨਾਂ ਦੇ ਸਾਕ ਸੰਬੰਧੀ ਰਿਸ਼ਤੇਦਾਰ ਤਰ ਗਏ ਜਿਨ੍ਹਾਂ ਨੇ ਇਸ ਸੰਸਾਰ ਤੇ ਆ ਕੇ ਨਾਮ ਜਪਿਆ। ਸਤਿਗੁਰੂ ਦਾ ਬਚਨ ਪੜ੍ਹਦੇ ਹਾਂ ਅਸੀਂ, ਆਪ ਤਰੈ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਏਂਦਾ। ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਅੰਦਰ ਅਸੀਂ ਪੜ੍ਹਦੇ ਹਾਂ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਭਾਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸਤਿਗੁਰੂ ਜੀ ਕਹਿੰਦੇ ਆਪ ਮੁਕਤ ਹੋ ਜਾਂਦਾ ਬੰਧਨਾਂ ਤੋਂ, ਇਸ ਸੰਸਾਰ ਦੇ ਭਿਆਨਕ ਵਿਕਾਰਾਂ ਤੋਂ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ, ਤੇ ਦੂਸਰਿਆਂ ਨੂੰ ਉਹ ਜਿਹੜੇ ਉਹਦੇ ਸਾਕ ਸੰਬੰਧੀ ਰਿਸ਼ਤੇਦਾਰ ਹੁੰਦੇ ਨਾ, ਜਿਵੇਂ ਸਤਿਗੁਰੂ ਦਾ ਬਚਨ ਹੈ, ਧੰਨ ਜਨਨੀ ਜਿਨ ਜਾਇਆ ਧੰਨ ਪਿਤਾ ਪ੍ਰਧਾਨ। ਕਹਿੰਦੇ ਜਿਸ ਮਾਂ ਨੇ ਉਸ ਗੁਰਮੁਖ ਪਿਆਰੇ ਨੂੰ, ਨਾਮ ਜਪਣ ਵਾਲੀ ਰੂਹ ਨੂੰ ਜਨਮ ਦਿੱਤਾ, ਉਹ ਮਾਂ ਵੀ ਧੰਨ ਹੈ। ਜਿਹੜਾ ਉਹਦਾ ਪਿਤਾ ਹੈ ਉਹ ਪਿਤਾ ਪ੍ਰਧਾਨ, ਉਹਨੂੰ ਵੀ ਬੜੀਆਂ ਵਡਿਆਈਆਂ ਬਖਸ਼ੀਆਂ ਸਤਿਗੁਰੂ ਨੇ, ਤੇ ਜਿਹਨੇ ਸੰਸਾਰ ਤੇ ਆ ਕੇ ਨਾਮ ਜਪਿਆ। ਤੇ ਜਿਹਨੇ ਸੰਸਾਰ ਤੇ ਆ ਕੇ ਨਾਮ ਨਹੀਂ ਜਪਿਆ, ਤੇ ਸਤਿਗੁਰੂ ਜੀ ਨੇ ਫਿਰ ਉਹਨਾਂ ਦੇ ਮਾਂ ਪਿਓ ਨੂੰ ਕਿਹਾ ਹੈ ਵੀ ਐ ਗੁਰਮੁਖ ਪਿਆਰਿਓ, ਤੁਸੀਂ ਇਸ ਮਨੁੱਖ ਨੂੰ ਸੰਸਾਰ ਤੇ ਕਿਉਂ ਲਿਆਂਦਾ?
ਜੇ ਇਹਨੇ ਨਾਮ ਹੀ ਨਹੀਂ ਜਪਣਾ ਸੀ ਤੇ ਫਿਰ ਇਹਨੂੰ ਜਨਮ ਕਿਉਂ ਦਿੱਤਾ ਤੁਸੀਂ? ਜਨਨੀ ਜਨੈ ਤਾਂ ਭਗਤ ਜਨ ਕੈ ਦਾਤਾ ਕੈ ਸੂਰ, ਨਹੀਂ ਤੋ ਜਨਨੀ ਬਾਂਝ ਰਹੈ ਕਾਹੇ ਗਵਾਵੈ ਨੂਰ। ਸਤਿਗੁਰੂ ਜੀ ਕਹਿੰਦੇ ਮਾਂ ਜੇ ਕਿਸੇ ਬੱਚੇ ਨੂੰ ਜਨਮ ਦੇਣਾ ਤੇ ਜਾਂ ਉਹ ਦਾਤਾ ਹੋਵੇ ਜਾਂ ਸੂਰਮਾ ਹੋਵੇ ਜਾਂ ਭਗਤ ਹੋਵੇ, ਪਰਮੇਸ਼ਰ ਦਾ ਨਾਮ ਜਪਣ ਵਾਲਾ। ਕਿਉਂਕਿ ਬੱਚੇ ਦਾ ਪਹਿਲਾ ਟੀਚਰ ਮਾਂ ਹੁੰਦੀ ਹੈ। ਮਾਂ ਚਾਹਵੇ ਆਪਣੇ ਬੱਚੇ ਨੂੰ ਡਾਕਟਰ ਬਣਾ ਸਕਦੀ, ਮਾਂ ਚਾਹਵੇ ਆਪਣੇ ਬੱਚੇ ਨੂੰ ਜੱਜ, ਵਕੀਲ ਆਦਿ ਕਿਸੇ ਵੀ ਉੱਚੇ ਅਹੁਦੇ ਤੇ ਪਹੁੰਚਾ ਸਕਦੀ, ਕਿਉਂਕਿ ਮਾਂ ਨੇ ਪ੍ਰੇਰਣਾ ਹੁੰਦਾ ਹੈ। ਭਗਤ ਫਰੀਦ ਜੀ ਦੀ ਮਾਂ ਨੂੰ ਨਾ ਇਹ ਸੋਝੀ ਸੀ, ਭਗਤ ਫਰੀਦ ਜੀ ਨੂੰ ਪ੍ਰੇਰ ਦਿੱਤਾ ਸੀ ਮਿੱਠੇ ਦਾ ਲਾਲਚ ਦੇ ਕੇ, ਪੁੱਤਰ ਅੱਲਾਹ ਤਾਲਾ ਦੀ ਬੰਦਗੀ ਕਰਿਆ ਕਰ। ਮਾਂ ਅੱਲਾਹ ਤਾਲਾ ਦੀ ਬੰਦਗੀ ਕਰੂੰ ਤੇ ਅੱਲਾਹ ਤਾਲਾ ਮੈਨੂੰ ਕੀ ਦੇਵੇਗਾ? ਮਾਂ ਹੁਣ ਲਾਲਚ ਦੇ ਰਹੀ ਹੈ, ਪੁੱਤਰ ਅੱਲਾਹ ਤਾਲਾ ਦੀ ਜੇ ਬੰਦਗੀ ਕਰੇਗਾ ਤੇ ਅੱਲਾਹ ਤਾਲਾ ਤੈਨੂੰ ਸ਼ੱਕਰ ਦੇਵੇਗਾ। ਤੋਰਨਾ ਹੁੰਦਾ ਪਹਿਲਾਂ। ਜਦੋਂ ਗੁਰਮੁਖ ਪਿਆਰਿਓ ਬੂਟਾ ਛੋਟਾ ਹੋਵੇ ਨਾ, ਬੀ ਲਾਇਆ ਸੀ, ਅੰਕੁਰ ਹੋਇਆ, ਉਹ ਬੂਟਾ ਉੱਗਿਆ, ਜਦੋਂ ਟਾਹਲੀ ਦਾ ਦਰਖਤ ਹੀ ਲਾ ਲਓ, ਪਹਿਲਾਂ ਉਹ ਛੋਟਾ ਹੈ, ਮੋੜ ਕੇ ਭਾਵੇਂ ਜਿੱਧਰ ਨੂੰ ਮਰਜ਼ੀ ਲੈ ਜਾਓ, ਪਰ ਜਦੋਂ ਉਹ ਟਾਹਣ ਬਣ ਗਿਆ ਨਾ, ਵੱਡਾ ਹੋ ਗਿਆ, ਉਹਦੇ ਉਹਦੇ ਜਿਹੜੇ ਟਾਹਣੇ ਬਣ ਗਏ ਉਹ ਨਹੀਂ ਮੁੜਨੇ ਫਿਰ। ਪਹਿਲਾਂ ਉਹਨੂੰ ਕਿਸੇ ਵੀ ਸ਼ੇਪ ਵਿੱਚ ਅਸੀਂ ਬਣਾ ਸਕਦੇ ਹਾਂ, ਪਰ ਬਾਅਦ ਵਿੱਚ ਨਹੀਂ। ਬੱਚੇ ਦਾ ਜਿਹੜਾ ਪਹਿਲਾ ਜੀਵਨ ਆ, ਮਾਂ ਪ੍ਰੇਰ ਕੇ ਉਹਨੂੰ ਇਧਰਲੇ ਪਾਸੇ ਲਾਵੇ, ਗੁਰਸਿੱਖੀ ਵਾਲੇ ਪਾਸੇ, ਚੰਗੇ ਪਾਸੇ, ਚੰਗੇ ਭਲਾਈ, ਲੋਕ ਭਲਾਈ ਦੇ ਕਾਰਜ ਕਰਨੇ, ਤੇ ਉਹ ਬੱਚਾ ਲੱਗ ਜਾਂਦਾ। ਪਰ ਬਾਅਦ ਵਿੱਚ ਕਈ ਕਹਿੰਦੇ ਜੀ ਹਾਂ, ਜਦੋਂ ਇਹ ਸੂਝਵਾਨ ਹੋ ਗਿਆ ਨਾ, ਜਵਾਨ, ਫੇਰ ਜੂੜਾ ਰੱਖਾਂਗੇ ਜੀ ਇਹਦੇ, ਫੇਰ ਨਹੀਂ ਰੱਖਦਾ, ਫਿਰ ਤਾਂ ਤੁਹਾਡੇ ਉਹਨੇ ਹੀ ਨਹੀਂ ਆਖੇ ਲੱਗਣਾ, ਜੂੜੇ ਉਹਨੇ ਕੀ ਰੱਖਣੇ। ਇਸ ਕਰਕੇ ਪਹਿਲਾਂ ਗੁਰਸਿੱਖੀ ਧਾਰਨ ਕਰਵਾਈਏ ਆਪਣੇ ਬੱਚਿਆਂ ਨੂੰ, ਪਹਿਲਾਂ ਸਾਹਿਬਜ਼ਾਦਿਆਂ ਦਾ ਇਤਿਹਾਸ ਸੁਣਾਈਏ ਕਿ ਪੁੱਤਰ ਸਾਡੇ ਵਾਸਤੇ ਇੰਨੀਆਂ ਵੱਡੀਆਂ ਵੱਡੀਆਂ ਕੁਰਬਾਨੀਆਂ ਹੋਈਆਂ, ਦੇਖੋ। ਫੇਰ ਉਹ ਬੱਚੇ ਦੇ ਜਿਹੜਾ ਪਹਿਲਾਂ ਅਸੀਂ ਭਰਤਾ ਨਾ, ਕੋਰਾ ਕਾਗਜ਼ ਹੁੰਦਾ ਬੱਚਾ, ਜਿਹੜਾ ਪਹਿਲਾਂ ਉੱਤੇ ਲਿਖਿਆ ਗਿਆ ਉਹ ਬਾਅਦ ਵਿੱਚ ਮਿਟਦਾ ਨਹੀਂ, ਉਹ ਸਾਰੀ ਉਮਰ ਅੱਸੀ ਸਾਲਾਂ ਦਾ ਹੋ ਜੂ ਫਿਰ ਵੀ ਉਹ ਚੇਤੇ ਰੱਖੂ ਵੀ ਪੰਜ ਸਾਲਾਂ ਦੇ, ਸੱਤ ਸਾਲਾਂ ਦੇ ਮੈਨੂੰ ਆਹ ਗੱਲ ਮੇਰੀ ਮਾਂ ਨੇ ਦੱਸੀ ਸੀ। ਇਸ ਕਰਕੇ ਪਹਿਲਾ ਟੀਚਰ ਮਾਂ ਹੁੰਦੀ, ਗੁਰਦੇਵ ਮਾਤਾ, ਗੁਰਦੇਵ ਪਿਤਾ, ਬਾਅਦ ਵਿੱਚ ਪਿਤਾ ਦਾ ਨਾਮ ਆਇਆ, ਤੀਸਰੇ ਨੰਬਰ ਤੇ ਪਰਮੇਸ਼ਰ ਦਾ ਨਾਮ ਆਇਆ। ਪੜੋ Gurbani, ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ। ਪਹਿਲਾ ਟੀਚਰ ਬੱਚੇ ਦਾ ਮਾਂ ਹੈ। ਮਾਂ ਚਾਹਵੇ ਆਪਣੇ ਬੱਚੇ ਨੂੰ ਕੁਝ ਵੀ ਬਣਾ ਸਕਦੀ ਹੈ। ਆਪਾਂ ਵਿਚਾਰ ਕਰਦੇ ਸੀ ਭਗਤ ਫਰੀਦ ਜੀ, ਭਗਤ ਫਰੀਦ ਜੀ ਨੂੰ ਮਾਂ ਨੇ ਪ੍ਰੇਰ ਦਿੱਤਾ ਕਿਉਂਕਿ ਉਹਨਾਂ ਦੀ ਮਾਂ ਨੂੰ ਆਪ ਨੂੰ ਲਗਨ ਲੱਗੀ ਹੋਈ ਸੀ। ਭਗਤ ਫਰੀਦ ਜੀ ਦੀ ਮਾਤਾ ਨਾ, ਪੜੋ ਇਤਿਹਾਸ, ਆਪ ਬੜਾ ਨਾਮ ਜਪਣ ਵਾਲੀ ਰੂਹ ਸੀ, ਪਰਮੇਸ਼ਰ ਦਾ ਨਾਮ ਜਪਣ ਵਾਲੀ ਰੂਹ ਸੀ। ਇੱਕ ਮਿੱਕ ਅੱਲਾਹ ਤਾਲਾ ਦੇ ਵਿੱਚ ਚੰਗੇ ਕਾਰਜ ਕਰਨੇ, ਧਰਮ ਦੇ ਕਾਰਜ ਤੇ ਪਰਮੇਸ਼ਰ ਦਾ ਨਾਮ ਜਪਣਾ, ਤੇ ਆਪਣੇ ਬੱਚੇ ਨੂੰ ਇਧਰਲੇ ਪਾਸੇ ਪ੍ਰੇਰ ਕੇ ਲਾਇਆ।
ਪੁੱਤਰ ਅੱਲਾਹ ਤਾਲਾ ਦੀ ਬੰਦਗੀ ਕਰ, ਤੈਨੂੰ ਸ਼ੱਕਰ ਦੇਵੇਗਾ। ਲੱਗ ਗਏ ਲਾਲਚ ਆ ਕੇ, ਬੱਚਿਆਂ ਨੂੰ ਮਿੱਠੇ ਨਾਲ ਬੜਾ ਪਿਆਰ ਹੁੰਦਾ ਹੈ। ਉਹ ਆਪਣਾ ਜਿਹੜਾ ਵਿਛਾਉਂਦੇ ਆ ਮੁਸੱਲਾ ਜਿਹਦੇ ਉੱਤੇ ਬੈਠ ਕੇ ਬੰਦਗੀ ਕੀਤੀ ਜਾਂਦੀ ਆ, ਜਿੰਨਾ ਕੁ ਸਮਾਂ ਮਾਂ ਕਹਿੰਦੀ ਉਹਨਾਂ ਚਿਰ ਬੰਦਗੀ ਕਰਦੇ, ਅੱਲਾਹ ਤਾਲਾ ਨੂੰ ਯਾਦ ਕਰਦੇ। ਮਾਂ ਹੌਲੀ ਕਿਤੇ ਨੇ ਕੌਲੀ ਚ ਪਾ ਕੇ ਸ਼ੱਕਰ ਰੱਖ ਦਿੰਦੀ ਹੈ। ਗੁੜ ਦੀ ਡਲੀ ਉਸ ਪੱਲੇ ਥੱਲੇ ਜਿਹਦੇ ਤੇ ਬਹਿੰਦੇ ਆ, ਉਸ ਚਾਦਰ ਥੱਲੇ ਰੱਖ ਦਿੰਦੀ ਮਾਂ। ਮਾਂ ਨੇ ਲਾ ਦਿੱਤਾ। ਹੁਣ ਮਾਂ ਨੂੰ ਕੋਈ ਕਾਰਜ ਪੈ ਗਿਆ, ਕਿਸੇ ਕਾਰਨ ਵਾਸਤੇ ਸ਼ੱਕਰ ਰੱਖੀ ਨਹੀਂ ਗਈ। ਭਗਤ ਫਰੀਦ ਜੀ ਨਿਤ ਦੇ ਕਰਮ ਅਨੁਸਾਰ ਬੰਦਗੀ ਕੀਤੀ, ਦੁਸ਼ਾਲਾ ਚੱਕਿਆ। ਅੱਜ ਮਾਂ ਨੇ ਅੱਲਾਹ ਤਾਲਾ ਨੂੰ ਅਰਦਾਸ ਕੀਤੀ ਕਿ ਮਾਲਕ ਜੀ ਅੱਜ ਪਰਦੇ ਕੱਜ ਲਈ, ਅੱਜ ਮੇਰੇ ਤੋਂ ਸ਼ੱਕਰ ਨਹੀਂ ਰੱਖੀ ਗਈ। ਤੇ ਉਸ ਸਮੇਂ ਕਹਿੰਦੇ ਜਦੋਂ ਭਗਤ ਫਰੀਦ ਨੇ ਬੰਦਗੀ ਕਰਕੇ ਉਹ ਆਪਣਾ ਜਿਹੜਾ ਮੁਸੱਲਾ ਚੱਕਿਆ, ਅੱਗੇ ਤਾਂ ਇੱਕ ਨਿੱਕੀ ਜਿਹੀ ਡਲੀ ਪਈ ਹੁੰਦੀ ਸੀ ਸ਼ੱਕਰ ਦੀ, ਅੱਜ ਸਾਰਾ ਆਸਣ ਹੀ ਥੱਲੋਂ ਸ਼ੱਕਰ ਨਾਲ ਭਰਿਆ ਪਿਆ ਹੈ। ਉਸ ਸਮੇਂ ਅੱਲਾਹ ਤਾਲਾ ਦੇ ਮੂਹਰੇ ਬੰਦਗੀ ਪ੍ਰਵਾਨ ਹੋ ਗਈ। ਮਾਂ ਨੂੰ ਮਾਂ ਨੇ ਪੁੱਛਿਆ, ਪੁੱਤਰ ਅੱਜ ਬੰਦਗੀ ਕੀਤੀ ਸੀ? ਹਾਂ ਮਾਂ ਕੀਤੀ ਸੀ। ਪੁੱਤਰ ਅੱਜ ਸ਼ੱਕਰ ਮਿਲੀ? ਮਾਂ ਅੱਲਾਹ ਤਾਲਾ ਪਤਾ ਨਹੀਂ ਅੱਜ ਇੰਨਾ ਖੁਸ਼ ਕਿਉਂ ਹੋਇਆ, ਪਹਿਲਾਂ ਤਾਂ ਇੱਕ ਡਲੀ ਦਿੰਦਾ ਸੀ, ਅੱਜ ਬਹੁਤ ਸ਼ੱਕਰ ਦਿੱਤੀ, ਅੱਜ ਤਾਂ ਸਾਰਾ ਥੱਲੋਂ ਆਸਣ ਹੀ ਸ਼ੱਕਰ ਨਾਲ ਭਰਿਆ ਪਿਆ ਸੀ। ਮਾਂ ਨੂੰ ਪਤਾ ਲੱਗ ਗਿਆ ਅੱਜ ਮੈਂ ਨਹੀਂ ਰੱਖੀ ਤੇ ਅੱਜ ਕੌਣ ਰੱਖ ਗਿਆ? ਅੱਜ ਉਹ ਰੱਖ ਗਿਆ ਜਿਹਦੀ ਇਹ ਬੰਦਗੀ ਕਰਦੇ ਆ। ਪੁੱਤਰ ਤੇਰੀ ਬੰਦਗੀ ਪ੍ਰਵਾਨ ਹੋ ਗਈ, ਹੁਣ ਜਾ ਜੰਗਲਾਂ ਦੇ ਵਿੱਚ ਤਪ ਕਰ, ਰੱਬ ਦੇ ਦਰਸ਼ਨ ਕਰ, ਅੱਲਾਹ ਤਾਲਾ ਨੂੰ ਪ੍ਰਗਟ ਕਰ। ਉਸ ਸਮੇਂ ਭਗਤ ਫਰੀਦ ਜੀ ਘਰੋਂ ਨਿਕਲੇ ਸੀ। ਬਾਰਾਂ ਸਾਲ ਦਾ ਤਪ ਪਹਿਲਾਂ ਕੀਤਾ, ਬਾਅਦ ਵਿੱਚ ਘਰ ਆਏ। ਇਤਿਹਾਸ ਤਾਂ ਬੜਾ ਲੰਬੇਰਾ ਹੈ। ਇੱਕ ਵਾਰ ਇਹਨਾਂ ਨੇ ਆਪਣੀ ਬੰਦਗੀ ਦੀ ਪਰਖ ਵੀ ਕੀਤੀ, ਮਰ ਜਾਓ ਚਿੜੀਓ, ਜਿਉਂ ਜਾਓ ਚਿੜੀਓ। ਫਿਰ ਉਹ ਮਰ ਗਈਆਂ ਚਿੜੀਆਂ, ਫਿਰ ਜਿਉਂ ਗਈਆਂ, ਉੱਡ ਗਈਆਂ। ਤੁਰ ਪਏ ਆਪਣੇ ਆਪ ਨੂੰ ਥਾਪੜਾ ਦੇ ਕੇ ਵੀ ਬੰਦਗੀ ਪ੍ਰਵਾਨ ਹੋ ਗਈ। ਰਸਤੇ ਵਿੱਚ ਆਏ ਇੱਕ ਨੌਜਵਾਨ ਲੜਕੀ ਖੂਹ ਚੋਂ ਪਾਣੀ ਭਰ ਰਹੀ ਹੈ। ਪਾਣੀ ਭਰ ਭਰ ਕੇ ਖੂਹ ਦੇ ਜਿਹੜਾ ਬਾਹਰਲੇ ਪਾਸੇ ਕਿਨਾਰੇ ਤੇ ਡੋਲ ਰਹੀ ਹੈ। ਤੁਰੇ ਆਉਂਦੇ ਪਿਆਸ ਲੱਗੀ ਵੀ ਇੱਕ ਲੜਕੀ ਪਾਣੀ ਭਰੀ, ਇਹਦੇ ਤੋਂ ਪਾਣੀ ਪੀ ਲਈਏ, ਬੇਟਾ ਪਾਣੀ ਪਿਆਓ। ਉਹਨੇ ਗੱਲ ਨਹੀਂ ਸੁਣੀ। ਦੂਜੀ ਵਾਰ ਫਿਰ ਕਿਹਾ, ਬੇਟਾ ਪਾਣੀ ਪਿਆ, ਫਿਰ ਨਹੀਂ ਗੱਲ ਸੁਣੀ। ਖੜੇ ਰਹੇ। ਤੀਸਰੀ ਵਾਰ ਫਿਰ ਕਿਹਾ, ਉਹ ਕਹਿਣ ਲੱਗੀ, ਖੜ ਜਾ ਫਕੀਰਾ, ਇਹ ਉਹ ਗੱਲ ਨਹੀਂ ਵੀ ਮਰ ਜਾਓ ਚਿੜੀਓ ਤੇ ਜਿਉ ਜਿਉ ਚਿੜੀਓ, ਮੇਰੇ ਭੈਣ ਦੇ ਘਰ ਨੂੰ ਅੱਗ ਲੱਗੀ ਆ, ਮੈਂ ਇੱਕ ਵਾਰੀ ਉਹ ਬੁਝਾ ਲਾਂ, ਫਿਰ ਤੈਨੂੰ ਪਾਣੀ ਵੀ ਪਿਆ ਦਿਆਂ। ਹੁਣ ਪਿਆਸ ਤਾਂ ਭੁੱਲ ਗਈ, ਇਹ ਕੋਹਾਂ ਮੀਲ ਪਿੱਛੇ ਗੱਲ ਹੋਈ ਵੀ ਮਰ ਜਾਓ ਚਿੜੀਓ ਜਿਉਂ ਜਿਉ ਚਿੜੀਓ, ਇਹਨੂੰ ਕਿਵੇਂ ਪਤਾ ਲੱਗਿਆ? ਪਿਆਸ ਭੁੱਲ ਗਈ, ਹੱਥ ਜੋੜ ਲਏ, ਦੱਸ ਬੇਟਾ ਤੈਨੂੰ ਅੰਤਰਜਾਮਤਾ ਕਿਵੇਂ ਆਈ ਹੈ? ਤੈਨੂੰ ਦਿਲ ਦੀ ਗੱਲ ਬੁੱਝਣ ਦਾ ਤਰੀਕਾ ਇਹ ਜਿਹੜੀ ਅੰਤਰਜਾਮਤਾ ਤੂੰ ਤੈਨੂੰ ਐ ਕਿਵੇਂ ਆਈ ਹੈ? ਉਹ ਕਹਿਣ ਲੱਗੀ, ਮੈਂ ਆਪਣੇ ਪਤੀ ਪਰਮੇਸ਼ਰ ਦੇ ਆਗਿਆ ਵਿੱਚ ਖੜ ਕੇ ਇਹ ਜਿਹੜੀਆਂ ਬਰਕਤਾਂ ਅਕਾਲ ਪੁਰਖ ਪਰਮੇਸ਼ਰ ਤੋਂ ਲਈਆਂ।
ਮੈਂ ਆਪਣੇ ਪਤੀ ਪਰਮੇਸ਼ਰ ਦੀ ਆਗਿਆ ਵਿੱਚ ਖੜ ਕੇ, ਹੁਕਮ ਵਿੱਚ ਖੜ ਕੇ, ਤੇ ਆ ਪਾਣੀ ਕਿਉਂ ਡੋਲ ਰਹੀ ਆ? ਇਹ ਮੇਰੇ ਭੈਣ ਦੇ ਘਰ ਨੂੰ ਅੱਗ ਲੱਗੀ ਹੈ, ਇੱਥੋਂ ਥੋੜੀ ਦੂਰ ਤੇ ਮੇਰੇ ਭੈਣ ਦਾ ਘਰ, ਉਹ ਕਿਤੇ ਘਰ ਨਹੀਂ ਹੈ। ਮੈਨੂੰ ਅੰਤਰਜਾਮਤਾ ਦਾ ਕਰਕੇ ਉਹਦੇ ਘਰ ਨੂੰ ਅੱਗ ਲੱਗੀ ਪਤਾ ਲੱਗ ਗਿਆ, ਇਸ ਕਰਕੇ ਉਹ ਘਰ ਨਹੀਂ, ਮੈਂ ਇੱਥੇ ਪਾਣੀ ਡੋਲਦੀ ਤੇ ਉਹਦੇ ਘਰ ਦੀ ਅੱਗ ਬੁਝ ਰਹੀ ਹੈ। ਫਿਰ ਮੈਨੂੰ ਕਿਵੇਂ ਕਿਰਪਾ ਹੋਵੇ? ਉਹ ਕਹਿਣ ਲੱਗੀ ਤੂੰ ਵੀ ਇੱਕ ਦੇ ਹੁਕਮ ਵਿੱਚ ਖੜ ਜਾ। ਬਾਰਾਂ ਸਾਲ ਪਹਿਲਾਂ ਫਿਰ ਘਰ ਆਏ, ਮਾਂ ਨੇ ਕੇਸ ਵਾਏ, ਪੁੱਟੇ ਗਏ। ਕਹਿਣ ਲੱਗਿਆ ਮਾਂ ਦਰਦ ਹੁੰਦਾ ਹੈ। ਮਾਂ ਕਹਿਣ ਲੱਗੀ ਪੁੱਤਰ ਉੱਥੇ ਖਾਂਦਾ ਕੀ ਸੀ? ਕਹਿਣ ਲੱਗਿਆ ਮਾਂ ਖਾਣਾ ਕੀ ਹੈ, ਦਰਖਤਾਂ ਦੇ ਪੱਤੇ ਸੂਤ ਕੇ ਖਾਂਦਾ ਸੀ, ਸੱਕ ਲਾ ਕੇ ਖਾਂਦਾ ਸੀ। ਮਾਂ ਕਹਿਣ ਲੱਗੀ ਪੁੱਤਰ ਤੇਰੇ ਦਰਦ ਹੁੰਦਾ ਤੇ ਦਰਖਤਾਂ ਦੇ ਦਰਦ ਨਹੀਂ ਸੀ ਹੁੰਦਾ, ਤੂੰ ਪੱਤੇ ਤੋੜਦਾ ਸੀ, ਸੱਕ ਲਾਉਂਦਾ ਸੀ, ਹਜੇ ਤੂੰ ਸਰੀਰ ਨਾਲ ਜੁੜਿਆ ਹੋਇਆ, ਜਿਹੜਾ ਤੇਰੇ ਦਰਦ ਹੋ ਰਿਹਾ ਨਾ, ਮੈਂ ਕੇਸ ਵਾਹੁੰਦੀ ਆ ਤੇ ਤੇਰੇ ਪੀੜ ਹੁੰਦੀ ਆ, ਤੂੰ ਹਜੇ ਸਰੀਰ ਦੇ ਵਿੱਚ ਚੁੰਬੜਿਆ ਹੋਇਆ, ਇਸ ਚੰਮ ਨਾਲ ਚੁੰਬੜਿਆ ਹੋਇਆ, ਜਾ ਹਜੇ ਤੇਰੀ ਬੰਦਗੀ ਪ੍ਰਵਾਨ ਨਹੀਂ ਹੋਈ। ਬਾਰਾਂ ਸਾਲ ਫੇਰ ਬਾਅਦ ਵਿੱਚ ਤਪ ਕੀਤਾ। ਫਿਰ ਉਸ ਸਮੇਂ ਮਾਂ ਦਾ ਹੁਕਮ ਮੰਨ ਕੇ ਇਹ ਬਚਨ ਸਤ ਭਗਤ ਫਰੀਦ ਜੀ ਨੇ ਪੜ੍ਹਿਆ ਸੀ, ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ, ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਉਸ ਸਮੇਂ ਫਿਰ ਰੋਟੀ ਵੀ ਛੱਡ ਦਿੱਤੀ, ਆਪਣਾ ਕੁਝ ਵੀ ਨਹੀਂ ਖਾਂਦੇ ਸੀ, ਪੱਤੇ ਵੀ ਖਾਣੋਂ ਹਟ ਗਏ ਤੇ ਤਨ ਸੁੱਕ ਕੇ ਪਿੰਜਰ ਹੋ ਗਿਆ ਸੀ ਭਗਤ ਫਰੀਦ ਜੀ ਦਾ। ਤਨ ਸੁੱਕਾ ਪਿੰਜਰ ਥੀਆ ਤਲੀਆਂ ਖੁੰਢੈ ਕਾਗ, ਅਜੈ ਰੱਬ ਨ ਬੌੜਿਓ ਦੇਖ ਬੰਦੇ ਕੇ ਭਾਗ। ਉਸ ਸਮੇਂ ਸੁੱਕ ਗਏ ਸੀ ਸਾਰੇ ਭਗਤ ਫਰੀਦ। ਬਾਰਾਂ ਸਾਲ ਬਾਅਦ ਵਿੱਚ ਕੀਤਾ ਚੌਵੀ, ਫਿਰ ਸਾਈਂ ਚਿਸ਼ਤੀ ਜੀ ਦੀ ਆਗਿਆ ਵਿੱਚ ਰਹਿ ਕੇ ਬਾਰਾਂ ਸਾਲ ਉਹਨਾਂ ਦੇ ਸੇਵਾ ਕੀਤੀ। ਛੱਤੀ ਸਾਲ ਭਗਤ ਫਰੀਦ ਜੀ ਨੇ ਫਿਰ ਤਪ ਕੀਤਾ। ਫਿਰ ਕਿਤੇ ਸਾਈਂ ਚਿਸ਼ਤੀ ਜੀ ਖੁਸ਼ ਹੋਏ, ਫਿਰ ਉਹਨਾਂ ਦੀ ਆਗਿਆ ਵਿੱਚ ਰਹਿ ਕੇ ਬਾਰਾਂ ਸਾਲ ਉਹਨਾਂ ਨੂੰ ਇਸ਼ਨਾਨ ਕਰਵਾਇਆ। ਫਿਰ ਉਸ ਸਮੇਂ ਪਰਖ ਵੀ ਪਾਈ ਗਈ। ਮੀਂਹ ਪਿਆ ਬਹੁਤ, ਰਾਤ ਨੂੰ ਪਾਣੀ ਗਰਮ ਕਰਦੇ ਸੀ, ਰਾਤ ਨੂੰ ਅੱਗ ਰੱਖ ਦਿੰਦੇ ਸੀ, ਸਵੇਰੇ ਉਹੀ ਅੱਗ ਬਾਲ ਕੇ ਪਾਣੀ ਗਰਮ ਕਰਦੇ ਸੀ। ਉਸ ਸਮੇਂ ਅੱਗ ਬੁਝ ਗਈ, ਮੀਂਹ ਪਿਆ। ਫਿਰ ਉਸ ਸਮੇਂ ਇੱਕ ਵੇਸ਼ਵਾ ਦੇ ਘਰ ਵਿੱਚ ਦੀਵਾ ਜਗਦਾ ਸੀ, ਉੱਥੋਂ ਫਿਰ ਅੱਗ ਲੈ ਕੇ ਆਏ। ਗਲੀਏ ਚਿੱਕੜ ਦੂਰ ਘਰ, ਇਹ ਸ਼ਬਦ ਉੱਥੇ ਉਚਾਰਨ ਕੀਤਾ ਸੀ। ਗਲੀਏ ਚਿੱਕੜ ਦੂਰ ਘਰ ਨਾਲ ਪਿਆਰੇ ਨੇਹੋ, ਚੱਲਾਂ ਤਾਂ ਭਿੱਜੈ ਕੰਬਲੀ ਰਹਾਂ ਤਾਂ ਟੁੱਟੈ ਨੇਹੋ। ਫਰੀਦਾ ਭਿੱਜੋ ਸਿਜੋ ਕੰਬਲੀ ਅੱਲੋ ਵਰਸੈ ਮੇਹੋ, ਜਾਏ ਮਿਲਾਂ ਤਿਨਾ ਸੱਜਣਾ ਟੁੱਟੈ ਨਾਹੀ ਨੇਹੋ। ਵੇਸ਼ਵਾ ਨੇ ਇੱਕ ਅੱਖ ਦਾ ਡੇਲਾ ਮੰਗਿਆ ਸੀ, ਉਸ ਸਮੇਂ ਅੱਖ ਦਾ ਡੇਲਾ ਕੱਢ ਕੇ ਭਗਤ ਫਰੀਦੀ ਨੇ ਦੇ ਦਿੱਤਾ। ਅੱਖ ਤੇ ਪੱਟੀ ਬੰਨ੍ਹ ਲਈ, ਆ ਗਏ ਸਾਈਂ ਚਿਸ਼ਤੀ ਦਾ ਇਸ਼ਨਾਨ ਕਰਵਾਇਆ। ਪੁੱਛਿਆ ਫਰੀਦਾ ਆ ਅੱਖ ਤੇ ਪੱਟੀ ਕਿਉਂ ਬੰਨੀ ਹੋਈ ਹੈ? ਸਾਈਂ ਜੀ ਇਹ ਅੱਖ ਆਈ ਹੋਈ ਹੈ, ਦੁਖਦੀ ਸੀ, ਮੈਂ ਪੱਟੀ ਬੰਨ੍ਹ ਲਈ। ਫਰੀਦਾ ਪੱਟੀ ਖੋਲ ਦੇ, ਅੱਖ ਸੱਚੀ ਆਈ ਹੋਈ ਹੈ। ਉਸ ਸਮੇਂ ਅੱਖ ਆ ਗਈ ਤੇ ਆ ਜਿਹੜੀ ਜਿਹੜਾ ਡੇਲਾ ਕੱਢ ਕੇ ਦੇ ਕੇ ਆਏ ਸੀ, ਉਸੇ ਤਰ੍ਹਾਂ ਸਹੀ ਸਲਾਮਤ ਅੱਖ ਸੱਚੀ ਮੁੱਚੀ ਆ ਗਈ। ਉਹਨਾਂ ਨੇ ਤਾਂ ਇਹ ਕਿਹਾ ਵੀ ਅੱਖ ਆਈ ਹੋਈ ਹੈ, ਦੁਖਣੀ ਆਈ ਹੋਈ ਹੈ, ਜਿਵੇਂ ਦੁਖਣੀ ਆ ਜਾਂਦੀ ਅੱਖ।
ਸਾਈਂ ਚਿਸ਼ਤੀ ਜੀ ਕਹਿਣ ਲੱਗੇ, ਨਹੀਂ ਨਹੀਂ, ਅੱਖ ਸੱਚੀ ਆਈ ਹੋਈ ਹੈ, ਪੱਟੀ ਖੋਲ ਦੇ। ਉਸ ਸਮੇਂ ਬੰਦਗੀ ਪ੍ਰਵਾਨ ਹੋਈ। ਸਾਈਂ ਚਿਸ਼ਤੀ ਜੀ ਨੇ ਗਲ ਨੂੰ ਲਾ ਲਿਆ। ਇੱਕ ਦੇ ਹੁਕਮ ਵਿੱਚ ਰਹਿ ਕੇ ਦੇਖੋ, ਆਪਾਂ ਵਿਚਾਰ ਕਰਦੇ ਸੀ ਮਾਂ ਨੇ ਪ੍ਰੇਰਿਆ, ਮਾਂ ਨੇ ਪ੍ਰੇਰਿਆ ਤੇ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਵਿੱਚ ਸੁਭਾਏ ਮਨ ਬੈਠੇ ਭਗਤ ਫਰੀਦ ਜੀ, ਜਿਹੜੇ ਮਿੱਠੇ ਦਾ ਕਰਕੇ ਲੱਗੇ ਸੀ ਨਾ ਲਾਲਚ ਵਿੱਚ ਆ ਕੇ, ਤੇ ਉਸ ਮਿੱਠੇ ਨੂੰ ਭਗਤ ਫਰੀਦ ਨੇ ਬਾਅਦ ਵਿੱਚ ਮਾੜਾ ਕਹਿ ਦਿੱਤਾ ਵੀ ਇਹ ਮਿੱਠਾ ਤਾਂ ਕੁਝ ਵੀ ਨਹੀਂ ਪਰਮੇਸ਼ਰ ਦੇ ਨਾਮ ਮੂਹਰੇ। ਭਗਤ ਫਰੀਦ ਜੀ ਦਾ ਬਚਨ ਹੈ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਸ਼ੱਕਰ ਬੜੀ ਮਿੱਠੀ ਹੈ, ਗੁੜ ਤੋਂ ਤਿਆਰ ਹੁੰਦੀ ਹੈ। ਸ਼ੱਕਰ ਖੰਡ ਬੜੀ ਮਿੱਠੀ ਹੈ। ਨਿਵਾਤ ਕਹਿੰਦੇ ਮਿਸ਼ਰੀ ਨੂੰ, ਮਿਸ਼ਰੀ ਬੜੀ ਮਿੱਠੀ ਹੈ। ਸ਼ੱਕਰ ਖੰਡ ਨਿਵਾਤ ਗੁੜ, ਗੁੜ ਵੀ ਬਹੁਤ ਮਿੱਠਾ ਹੈ। ਮਾਖਿਓ, ਮਾਖਿਓ ਕਹਿੰਦੇ ਮਾਖੋ ਦਾ ਸ਼ਹਿਦ ਜਿਹੜਾ ਮੱਖੀਆਂ ਤਿਆਰ ਕਰਦੀਆਂ, ਮਾਖਿਓ ਮਾਖੋ ਵੀ ਬੜਾ ਮਿੱਠਾ ਹੈ ਸ਼ਹਿਦ। ਮਾਝਾ ਦੁੱਧ, ਮੱਝ ਦਾ ਦੁੱਧ ਵੀ ਬੜਾ ਮਿੱਠਾ ਹੈ। ਛੇ ਚੀਜ਼ਾਂ ਦਾ ਨਾਮ ਲਿਆ ਭਗਤ ਫਰੀਦ ਨੇ, ਪਰ ਕਹਿੰਦੇ ਇਹ ਸਾਰੀਆਂ ਚੀਜ਼ਾਂ ਫਿੱਕੀਆਂ ਲੱਗਦੀਆਂ ਪਰਮੇਸ਼ਰ ਦੇ ਨਾਮ ਮੂਹਰੇ। ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ, ਸਾਰੀਆਂ ਚੀਜ਼ਾਂ ਮਿੱਠੀਆਂ ਤਾਂ ਜ਼ਰੂਰ ਹੈ, ਪਰ ਕਹਿੰਦੇ ਇਹ ਫਿੱਕੀਆਂ ਲੱਗਦੀਆਂ ਪਰਮੇਸ਼ਰ ਦੇ ਨਾਮ ਮੂਹਰੇ। ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ, ਰੱਬ ਦੇ ਨਾਮ ਤਿੱਕਰੇ ਪੁੱਜ ਨਹੀਂ ਸਕਦੀਆਂ। ਦੇਖੋ ਮਿੱਠੇ ਦੇ ਲਾਲਚ ਵਿੱਚ ਆ ਕੇ ਲੱਗੇ ਸੀ, ਪਰ ਜਦੋਂ ਨਾਮ ਦਾ ਰਸ ਆ ਗਿਆ ਫਿਰ ਸਾਰੀਆਂ ਚੀਜ਼ਾਂ ਫਿੱਕੀਆਂ ਲੱਗਣ ਲੱਗ ਪਈਆਂ। ਇਸ ਕਰਕੇ ਸਤਿਗੁਰੂ ਦੀ ਬਾਣੀ ਸਾਨੂੰ ਉਪਦੇਸ਼ ਕਰਦੀ ਕਿ ਮਾਂ ਆਪਣੇ ਬੱਚੇ ਨੂੰ ਪਰਮੇਸ਼ਰ ਨਾਲ ਜੋੜ ਲਈ, ਤੂੰ ਵੀ ਪ੍ਰਵਾਨ ਹੋ ਜਾਏਗੀ, ਤੇਰਾ ਪਰਿਵਾਰ ਵੀ ਪ੍ਰਵਾਨ ਹੋ ਜਾਏਗਾ ਜੇ ਉਹਨੇ ਇਸ ਸੰਸਾਰ ਤੇ ਆ ਕੇ ਨਾਮ ਜਪ ਲਿਆ। ਜੇ ਨਾਮ ਨਹੀਂ ਜਪਿਆ ਫਿਰ ਅੱਜ ਦੇ ਸ੍ਰੀ ਮੁਖਵਾਕ ਅੰਦਰ ਸਤਿਗੁਰੂ ਜੀ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਆ, ਕਹਿੰਦੇ ਮਾਂ ਬਾਂਝ ਹੀ ਰਹਿ ਜੀ ਤਾਂ ਹੀ ਚੰਗਾ ਹੈ। ਜੇ ਕੋਈ ਭਗਤ ਦਾਨੀ ਸੂਰਮਾ ਨਾਮ ਜਪਣ ਵਾਲਾ ਨਹੀਂ ਲਿਆਂਦਾ ਸੰਸਾਰ ਤੇ, ਫਿਰ ਕਿਸੇ ਨੂੰ ਜਨਮ ਨਾ ਹੀ ਦੇਈਂ ਤਾਂ ਹੀ ਚੰਗਾ ਹੈ। ਸਤਿਗੁਰੂ ਜੀ ਉਚਾਰਨ ਕਰਦੇ ਹਨ, ਜੈਤਸਰੀ ਮਹੱਲਾ ਚੌਥਾ, ਰਾਗ ਜੈਤਸਰੀ ਅੰਦਰ ਬਾਣੀ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਹੈ। ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਆਪਣੇ ਪਾਵਨ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕਰਦੇ ਹਨ, ਜਿਨ ਹਰ ਹਿਰਦੈ ਨਾਮ ਨ ਵਸਿਓ, ਤਿਨ ਮਾਤ ਕੀਜੈ ਹਰ ਬਾਂਝਾ। ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਨਹੀਂ ਵਸਿਆ, ਉਹਨਾਂ ਦੀ ਮਾਤਾ ਬਾਂਝ ਹੀ ਰਹਿ ਜੇ ਤਾਂ ਹੀ ਚੰਗਾ ਹੈ। ਕਿਉਂਕਿ ਜੇ ਸੰਸਾਰ ਤੇ ਕੋਈ ਆਇਆ ਜਨਮ ਲੈ ਕੇ, ਜੇ ਲੋਕਾਈ ਨੂੰ ਉਹਨੇ ਦੁਖੀ ਕਰਨਾ, ਜੇ ਚੜ੍ਹਦੇ ਦਿਨ ਲਾਂਭਾ ਹੀ ਆਉਣਾ, ਤੇ ਫਿਰ ਉਹਦਾ ਸੰਸਾਰ ਤੇ ਆਉਣ ਦਾ ਫਾਇਦਾ ਕੀ? ਜੇ ਕੋਈ ਨਸ਼ਈ, ਕੋਈ ਵਿਕਾਰੀ, ਕੋਈ ਮਾੜੇ ਕਰਮ ਕਰਨ ਵਾਲਾ ਸੰਸਾਰ ਤੇ ਮਾਂ ਇਸ ਸੰਸਾਰ ਤੇ ਲਿਆਈ ਆ, ਤੇ ਫਿਰ ਕੀ ਫਾਇਦਾ ਹੋਇਆ? ਹਾਂ, ਜੇ ਕੋਈ ਭਗਤ ਹੁੰਦਾ, ਦਾਨੀ ਹੁੰਦਾ, ਸੂਰਮਾ ਹੁੰਦਾ, ਲੋਕ ਭਲਾਈ ਦੇ ਕਾਰਜ ਕਰਨ ਵਾਲਾ ਹੁੰਦਾ, ਜਿਹਦੇ ਤੋਂ ਲੋਕ ਵੀ ਸੁਖੀ ਹੁੰਦੇ ਵੀ ਕਿਸੇ ਦਾ ਜਨਮ ਹੋਇਆ, ਕੋਈ ਕਿਸੇ ਦਾ ਕੋਈ ਭਲਾ ਕਰਨ ਵਾਲਾ ਹੁੰਦਾ ਤੇ ਚੰਗਾ ਸੀ। ਨਹੀਂ ਤੇ ਸਤਿਗੁਰੂ ਜੀ ਕਹਿੰਦੇ ਬਾਂਝ ਹੀ ਰਹਿ ਜਾ ਮਾਂ ਤਾਂ ਹੀ ਚੰਗਾ ਹੈ। ਜਿਨ ਹਰ ਹਿਰਦੈ, ਮੈਂ ਨਹੀਂ ਕਹਿ ਰਿਹਾ, ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਕਹਿ ਰਹੇ, ਜਿਨ ਹਰ ਹਿਰਦੈ ਨਾਮ ਨ ਵਸਿਓ, ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਹੀ ਨਹੀਂ ਵਸਿਆ, ਤਿਨ ਮਾਤ ਕੀਜੈ ਹਰ ਬਾਂਝਾ, ਉਹਨਾਂ ਦੀ ਮਾਂ ਬਾਂਝ ਰਹਿ ਜੇ ਤਾਂ ਹੀ ਚੰਗਾ। ਤਿਨ ਸੁੰਨੀ ਦੇਹ ਫਿਰੈ ਬਿਨ ਨਾਮੈ, ਹੋਏ ਖੱਪ ਖੱਪ ਮੂਏ ਕਰਾਂਜਾ।
ਕਹਿੰਦੇ ਉਹਨਾਂ ਦੀ ਦੇਹੀ ਨਾਮ ਤੋਂ ਬਿਨਾਂ ਸੁੰਨੀ ਤੁਰੀ ਫਿਰਦੀ ਸੰਸਾਰ ਤੇ, ਉਹਨਾਂ ਨੇ ਕੁਝ ਵੀ ਨਹੀਂ ਖੱਟਿਆ ਸੰਸਾਰ ਤੇ ਆ ਕੇ। ਖੱਪ ਖੱਪ ਮੋਏ ਕਰਾਂਜਾ, ਵਿਕਾਰਾਂ ਦੇ ਵਿੱਚ ਹੋਰ ਡਿੱਗਦੇ ਡਿੱਗਦੇ, ਵਿਕਾਰਾਂ ਦੇ ਵਿੱਚ ਡਿੱਗ ਡਿੱਗ ਕੇ ਆਪਣੀ ਸਾਰੀ ਜ਼ਿੰਦਗੀ ਖਰਾਬ ਕਰ ਲਈ, ਸਵਾਸ ਖਰਾਬ ਕਰ ਲਈ, ਸਾਰਾ ਜੀਵਨ ਅਜਾਈਂ ਚਲਿਆ ਗਿਆ। ਅੱਗੇ ਕਹਿੰਦੇ ਮੇਰੇ ਮਨ ਜਪ RAM ਨਾਮ ਹਰ ਮਾਝਾ। ਐ ਮੇਰੇ ਮਨ, ਪਰਮੇਸ਼ਰ ਦਾ ਨਾਮ ਜਪ, ਜਿਹੜਾ ਬਹੁਤ ਸੁੱਖ ਦੇਣ ਵਾਲਾ ਹੈ ਤੇ ਉਹ ਤੇਰੇ ਅੰਦਰ ਹੀ ਪਿਆ ਨਾਮ। ਜਿਵੇਂ ਹੁਣ ਸਾਰੀ ਧਰਤੀ ਦੇ ਵਿੱਚ ਪਾਣੀ ਹੈ ਨਾ, ਪਰ ਜਦੋਂ ਅਸੀਂ ਬੋਰ ਕਰਦੇ ਹਾਂ, ਨਲਕਾ ਲਾਉਂਦੇ ਹਾਂ ਤੇ ਉੱਥੇ ਪ੍ਰਗਟ ਹੋ ਜਾਂਦਾ ਹੈ। ਯਤਨ ਕੀਤਾ ਨਾ ਕੋਈ, ਬੋਰ ਲਾਇਆ, ਨਲਕਾ ਲਾਇਆ, ਉਹਦੇ ਵਿੱਚੋਂ ਪਹਿਲਾਂ ਪਾਣੀ ਉੱਪਰ ਦੀ ਪਾਇਆ, ਫਿਰ ਉਹਨੂੰ ਬੋਕੀਆਂ ਰਾਹੀਂ ਬਾਹਰ ਕੱਢਿਆ ਗਿਆ। ਹੈ ਤਾਂ ਸਾਰੀ ਧਰਤੀ ਵਿੱਚ ਪਾਣੀ, ਪਰ ਕਿਤੇ ਉਹ ਪ੍ਰਗਟ ਹੋਇਆ ਹੋਇਆ। ਇਸੇ ਤਰ੍ਹਾਂ ਹਰੇਕ ਹਿਰਦੇ ਵਿੱਚ ਨਾਮ ਪਿਆ ਹੈ, ਕਿਤੇ ਉਸ ਨਾਮ ਨੂੰ ਯਤਨ ਕਰਕੇ ਅੰਮ੍ਰਿਤ ਵੇਲੇ ਉੱਠ ਕੇ ਲਿਵ ਜੋੜ ਜੋੜ ਕੇ ਉਸ ਨਾਮ ਨੂੰ ਪ੍ਰਗਟ ਕਰ ਲਿਆ। ਸਤਿਗੁਰੂ ਜੀ ਕਹਿੰਦੇ ਫਿਰ ਇਹ ਪ੍ਰਗਟ ਹੋ ਜਾਂਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਪਰਮੇਸ਼ਰ ਦਾ ਨਾਮ ਜਪ, ਐ ਮੇਰੇ ਮਨ, ਨਾਮ ਨੂੰ ਜਪ ਜਿਹੜਾ ਤੇਰੇ ਅੰਦਰ ਹੀ ਪਿਆ। ਮੇਰੇ ਮਨ ਜਪ RAM ਨਾਮ ਹਰ ਮਾਝਾ, ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ, ਗੁਰ ਗਿਆਨ ਦਿਓ ਮਨ ਸਮਝਾ। ਜਦੋਂ ਤੂੰ ਕਦਮ ਪੱਟੇਗਾ ਗੁਰੂ ਵੱਲ ਨੂੰ, ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਜਦੋਂ ਤੂੰ ਤੁਰੇਂਗਾ ਮਨ ਕਰਕੇ ਤਨ ਕਰਕੇ ਗੁਰੂ ਵੱਲ ਨੂੰ, ਗੁਰੂ ਨੇ ਫਿਰ ਰਹਿਮਤ ਕਰਨੀ ਹੈ, ਤੈਨੂੰ ਅੱਗਿਓਂ ਲੈਣ ਆਉਣਾ ਹੈ। ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ, ਸਤਿਗੁਰੂ ਜਿਨ੍ਹਾਂ ਤੇ ਕਿਰਪਾ ਕਰਦਾ, ਜਿਨ੍ਹਾਂ ਦੇ ਦਿਲ ਦੇ ਅੰਦਰ ਪਿਆਰ ਦਾ ਫੁਹਾਰਾ ਫੁੱਟਦਾ ਹੈ, ਅਕਾਲ ਪੁਰਖ ਪਰਮੇਸ਼ਰ ਉਹਨਾਂ ਤੇ ਕਿਰਪਾ ਕਰਦਾ। ਗੁਰ ਗਿਆਨ ਦਿਓ ਮਨ ਸਮਝਾ, ਗੁਰੂ ਆਪਣਾ ਗਿਆਨ ਉਹਨਾਂ ਨੂੰ ਬਖਸ਼ ਦਿੰਦਾ ਤੇ ਫਿਰ ਮਨ ਸਮਝ ਜਾਂਦਾ ਹੈ। ਮਨ ਵਿਕਾਰਾਂ ਦੇ ਢਹੇ ਚੜਨ ਤੋਂ ਬਚ ਜਾਂਦਾ, ਡੋਲਣ ਤੋਂ ਬਚ ਜਾਂਦਾ। ਮਨ ਨੂੰ ਗਿਆਨ ਮਿਲ ਜੇ ਫਿਰ ਇਹ ਡੋਲਦਾ ਨਹੀਂ। ਮਨ ਡੋਲਦਾ ਓਨਾ ਚਿਰ ਹੀ ਜਿੰਨਾ ਚਿਰ ਅਗਿਆਨਤਾ ਵਿੱਚ ਹੈ। ਅੱਗੇ ਸਤਿਗੁਰੂ ਜੀ ਉਚਾਰਨ ਕਰਦੇ ਹਨ, ਰਹਾਉ ਹਰ ਕੀਰਤ ਕਲ ਜੁਗ ਪਤ ਉੱਤਮ, ਹਰ ਪਾਈਐ ਸਤਿਗੁਰ ਮਾਝਾ। ਹਰ ਕੀਰਤ ਕਲਯੁਗ ਪਦ ਉੱਤਮ। ਕਲਯੁਗ ਦੇ ਭਿਆਨਕ ਸਮੇਂ ਦੇ ਵਿੱਚ ਸਭ ਨੂੰ ਉੱਤਮ, ਸਭ ਨੂੰ ਲਾਹੇ ਦਾ ਕੰਮ ਕੀ ਹੈ? ਹਰੀ ਦੀ ਕੀਰਤੀ ਕਰਨੀ, ਹਰੀ ਦਾ ਨਾਮ ਜਪਣਾ। ਸਭ ਕਾਰਜਾਂ ਨਾਲੋਂ ਸ੍ਰੇਸ਼ਟ ਕਾਰਜ ਹੈ ਹਰ ਕੀਰਤ, ਹਰੀ ਦੀ ਕੀਰਤੀ ਕਰਨੀ, ਪਰਮੇਸ਼ਰ ਦਾ ਨਾਮ ਜਪਣਾ ਕਲਯੁਗ ਦੇ ਵਿੱਚ ਸਭ ਨੂੰ ਉੱਪਰ ਹੈ। ਹਰ ਪਾਈਐ ਸਤਿਗੁਰ ਮਾਝਾ, ਸਤਿਗੁਰ ਦੀ ਕਿਰਪਾ ਨਾਲ ਨਾਮ ਪ੍ਰਾਪਤ ਹੋ ਜਾਂਦਾ। ਹਉ ਬਲਿਹਾਰੀ ਸਤਿਗੁਰ ਆਪਣੇ, ਜਿਨ ਗੁਪਤ ਨਾਮ ਪ੍ਰਗਾਜਾ। ਸਤਿਗੁਰੂ ਜੀ ਕਹਿੰਦੇ ਮੈਂ ਐਸੇ ਗੁਰੂ ਤੋਂ ਬਲਿਹਾਰ ਜਾਨਾ ਜਿਹਨੇ ਅੰਦਰ ਵਸਦਾ ਗੁਪਤ ਨਾਮ ਪ੍ਰਗਟ ਕਰ ਦਿੱਤਾ। ਦਰਸ਼ਨ ਸਾਧ ਮਿਲਿਓ ਬੜ ਭਾਗੀ, ਸਭ ਕਿਲ ਵਿਖ ਗਏ ਗਵਾਜਾ।
ਸਤਿਗੁਰੂ ਜੀ ਕਹਿੰਦੇ ਜਦੋਂ ਕੋਈ ਸਾਧ ਸੰਗਤ ਵਿੱਚ ਆ ਕੇ ਬੈਠਦਾ ਵਡਭਾਗੀ ਜੀਵ, ਉਹਦੇ ਸਾਰੇ ਪਾਪ ਕੱਟੇ ਜਾਂਦੇ ਆ, ਦੁੱਖ ਕੱਟੇ ਜਾਂਦੇ, ਕਿਲ ਵਿਖ ਕਹਿੰਦੇ ਵੱਡੇ ਵੱਡੇ ਰੋਗ, ਵੱਡੇ ਵੱਡੇ ਦੁੱਖ ਸਿਰ ਤੋਂ ਲਹਿ ਜਾਂਦੇ। ਸਤਿਗੁਰ ਸਾਹੁ ਪਾਇਆ ਵਡਦਾਣਾ, ਹਰ ਕੀਏ ਬਹੁ ਗੁਣ ਸਾਂਝਾ। ਜਿਨ੍ਹਾਂ ਨੂੰ ਨਾਮ ਮਿਲ ਗਿਆ ਉਹ ਗੁਣਾਂ ਨਾਲ ਭਰ ਜਾਂਦੇ ਆ, ਗੁਣਵਾਨ ਬਣ ਜਾਂਦੇ ਹੋ। ਜਿਨ ਕਉ ਕਿਰਪਾ ਕਰੀ ਜਗ ਜੀਵਨ, ਹਰ ਉਰ ਧਾਰਿਓ ਮਨ ਬਾਝਾ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਤੇ ਉੱਤੇ ਸਤਿਗੁਰੂ ਅਕਾਲ ਪੁਰਖ ਪਰਮੇਸ਼ਰ ਨੇ ਕਿਰਪਾ ਕੀਤੀ, ਉਹਨਾਂ ਦੇ ਅੰਦਰ ਨਾਮ ਪੱਕਾ ਹੋ ਜਾਂਦਾ ਹੈ। ਅੱਗੇ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਅੰਦਰ ਨਾਮ ਪੱਕਾ ਹੋ ਗਿਆ ਫਿਰ ਕੀ ਕਿਰਪਾ ਹੁੰਦੀ ਹੈ? ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਉਹਨਾਂ ਦੇ ਲੇਖੇ ਜੋਖੇ ਦੇ ਸਾਰੇ ਕਾਗਜ਼ ਪੱਤਰ ਧਰਮਰਾਜ ਆਪ ਪਾੜ ਦਿੰਦਾ। ਧਰਮ ਰਾਏ ਦਰ ਕਾਗਦ ਫਾਰੇ, ਉਹਨਾਂ ਨੂੰ ਲੇਖੇ ਦੇਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਉਹਨਾਂ ਦੀ ਬਾਂਹ ਗੁਰੂ ਨਾਨਕ ਮਹਾਰਾਜ ਫੜ ਲੈਂਦੇ ਆ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਉਹਨਾਂ ਦਾ ਲੇਖਾ ਗੁਰੂ ਨਾਨਕ ਨੇ ਪਾੜ ਦਿੱਤਾ, ਜਿਨ੍ਹਾਂ ਨੇ ਇਸ ਸੰਸਾਰ ਤੇ ਆ ਕੇ ਨਾਮ ਜਪਿਆ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਜੀ। ਗਲਤੀਆਂ ਭੁੱਲਾਂ ਦੀ ਖਿਮਾ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਅਸੀਸ ਦੇਣੀ। ਦੇਹੋ ਸੱਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।